ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਅਸੀਂ ਸਿਨੋਨਿਮਸ ਕਰਾਂਗੇ, ਜਿਨ੍ਹਾਂ ਨੂੰ ਪੰਜਾਬੀ ਵਿੱਚ ਸਮਾਨਾਰਥੀ ਜਾਂ ਸਮਾਂਤਰ ਸ਼ਬਦ ਵੀ ਕਿਹਾ ਜਾਂਦਾ ਹੈ। ਇਸ ਵਿੱਚ ਬਹੁਤੇ ਸ਼ਬਦਾਂ ਦੇ ਇੱਕੋ ਹੀ ਅਰਥ ਹੁੰਦੇ ਹਨ, ਜਿਵੇਂ ਕਿ ਮਦਦ ਕਰੋ ਨੂੰ ਹੈਲਪ ਜਾਂ ਸਪੋਰਟ ਵੀ ਕਹਿੰਦੇ ਹਨ। ਇਸੇ ਹੀ ਤਰ੍ਹਾਂ ਸਮਝਾਓ ਨੂੰ ਐਕਸਪਲੇਨ, ਕਲੈਰੀਫਾਈ, ਬਦਲੋ ਚੇਂਜ, ਅਲਟਰ, ਕਈ ਮੈਨੀ, ਸੈਵਰਲ, ਵਰਤੋ ਯੂਜ਼, ਯੂਟਿਲਾਈਜ਼, ਵਧਾਉਣਾ ਇਨਕਰੀਜ਼, ਐਨਹੈਂਸ, ਘਟਾਉਣਾ ਡਿਕਰੀਜ਼, ਰਿਡਿਊਸ, ਠੀਕ ਕਰਨਾ ਫਿਕਸ, ਰਿਪੇਅਰ, ਖੁਸ਼ ਹੈਪੀ, ਚੀਅਰ, ਉੱਤੇ ਜਾਣਾ ਗੋ ਅਪ, ਇਨਕਰੀਜ਼, ਥੱਲੇ ਜਾਣਾ ਗੋ ਡਾਊਨ, ਡਿਕਰੀਜ਼, ਸਥਾਪਨਾ ਕਰਨਾ ਸੈਟਅਪ, ਐਸਟੈਬਲਿਸ਼, ਵੱਲ ਦੇਖੋ ਲੁੱਕ ਐਟ ਜਾਂ ਐਗਜ਼ਾਮਿਨ ਵੀ ਆਖਦੇ ਹਨ।